ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਛੇਵੀਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਧਰਤੀ ਪੀਲੀਭੀਤ। ਅੱਜ ਇੱਥੇ ਅਸੀਂ ਪਹੁੰਚੇ ਹੋਏ ਸਾਂ। ਇੱਥੇ ਛੇਵੇਂ ਪਾਤਸ਼ਾਹ ਦਾ ਦਿਹਾੜਾ ਮਨਾਇਆ ਜਾ ਰਿਹਾ ਵਾ। ਭਾਈ ਬਲਵੀਰ ਸਿੰਘ ਜੀ ਪਾਰਸ ਮੇਰੇ ਨਾਲ ਨੇ, ਢਾਡੀ ਜਥਾ ਵਾ, ਜਿਹੜੀ ਗੁਰੂ ਸਾਹਿਬ ਵੱਲੋਂ ਚਲਾਈ ਪ੍ਰਥਾ, ਯੋਧਿਆਂ ਦੀਆਂ ਕਥਾਵਾਂ, ਯੋਧਿਆਂ ਦੀਆਂ ਗਥਾਵਾਂ, ਯੋਧਿਆਂ ਦੇ ਜਿਹੜੇ ਗੀਤ ਢਾਡੀ ਗਾਉਂਦੇ ਨੇ ਔਰ ਸੰਗਤ ਨੂੰ ਸੁਣਾਉਂਦੇ ਨੇ। ਇਹ ਚੱਲਦੇ ਫਿਰਦੇ ਸਾਡਾ ਇਨਸਾਈਕਲੋਪੀਡੀਆ ਹੁੰਦੇ ਨੇ। ਇਹਨਾਂ ਨੇ ਇਤਿਹਾਸ ਦੀ ਪੂਰੀ ਘੋਖ ਕੀਤੀ ਹੁੰਦੀ ਆ, ਖੋਜ ਕੀਤੀ ਹੁੰਦੀ ਆ, ਸੈਂਕੜੇ ਕਿਤਾਬਾਂ ਪੜ੍ਹੀਆਂ ਨੇ, ਉਹਦੇ ਵਿੱਚੋਂ ਇਕੱਠਾ ਕੀਤਾ ਗਿਆਨ ਉਹ ਤੁਹਾਡੇ ਤੱਕ ਪਹੁੰਚਾਉਂਦੇ ਨੇ। ਚੋਣਵੇਂ ਮੋਤੀ ਜਿਵੇਂ ਸਮੁੰਦਰ ਦੇ ਵਿੱਚੋਂ ਲੱਭ ਲੱਭ ਕੇ ਤੁਹਾਡੇ ਤੱਕ ਪਹੁੰਚਾਉਂਦੇ ਨੇ। ਮੈਂ ਇਹਨਾਂ ਨਾਲ ਗੱਲਬਾਤ ਕਰਾਂਗਾ। ਮੈਂ ਅੱਜ ਇੱਥੇ ਪੀਲੀਭੀਤ ਪਹੁੰਚਿਆ ਹੋਇਆ ਸਾਂ। ਮੇਰੇ ਨਾਲ ਪਾਰਸ ਸਾਹਿਬ ਨੇ। ਪਾਰਸ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ ਜੀ।
ਪਾਰਸ ਸਾਹਿਬ, ਆਪ ਜੀ ਪੰਜਾਬ ਤੋਂ ਚੱਲ ਕੇ ਆਏ ਹੋ ਇੱਥੇ ਯੂਪੀ।
ਦੇਖੋ ਜੀ, ਡਿਊਟੀ ਜਿਹੜੀ ਗੁਰੂ ਸਾਹਿਬ ਨੇ ਲਾਈ ਆ, ਉਹਨੂੰ ਨਿਭਾਉਣ ਵਾਸਤੇ ਆਉਣਾ ਹੀ ਪੈਣਾ ਹੈ ਨਾ, ਖੇਚਲ ਕਰਨੀ ਪੈਣੀ ਹੈ। ਤੇ ਰਾਤੀ ਚੱਲੇ ਸੀਗੇ, ਸਵੇਰ ਵੇਲੇ ਪਹੁੰਚ ਗਏ, ਦਰਸ਼ਨ ਦੀਦਾਰੇ ਕੀਤੇ ਗੁਰੂ ਸੰਗਤ ਜੀ ਦੇ। ਤੇ ਬਹੁਤ ਆਨੰਦ ਆ, ਬੜਾ ਆਨੰਦ, ਭਾਵੇਂ ਗਰਮੀ ਵੀ ਹੈ, ਪਰ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਮਨ ਅਤਿਅੰਤ ਪ੍ਰਸੰਨ ਹੋਇਆ ਜੀ, ਬਹੁਤ ਖੁਸ਼ੀ ਹੋਈ ਹੈ।
ਭਾਈ ਸਾਹਿਬ ਜੀ, ਮੈਂ ਆਪ ਜੀ ਤੋਂ ਬਾਕੀ ਕਥਾ ਗਥਾਵਾਂ ਤਾਂ ਤੁਸੀਂ ਸੁਣਾਉਂਦੇ ਰਹਿੰਦੇ ਹੋ, ਗੁਰੂ ਮਹਾਰਾਜ ਦੀ ਉਸਤਤ ਵੀ ਕਰਦੇ ਰਹਿੰਦੇ ਹੋ, ਹਮੇਸ਼ਾ ਸਿੱਖ ਇਤਿਹਾਸ ਦੇ ਨਾਲ ਸੰਗਤਾਂ ਨੂੰ ਜੋੜਦੇ ਰਹਿੰਦੇ ਹੋ। ਪਰ ਮੈਂ ਜਿਹੜਾ ਸਵਾਲ ਤੁਹਾਡੇ ਕੋਲ ਇਹ ਪੁੱਛਣਾ ਚਾਹੁੰਦਾ ਵੀ ਅੱਜ ਕੱਲ੍ਹ ਜਿਵੇਂ ਕਿ ਮੈਂ ਵੇਖ ਰਿਹਾ ਵਾਂ, ਤੁਸੀਂ ਵੀ ਉਸ ਚੀਜ਼ 'ਤੇ ਗੌਰ ਕੀਤਾ ਹੋਏਗਾ ਵੀ ਸਾਡੇ ਜਿਹੜੇ ਸਿੱਖ ਨੇ ਬਹੁਤਾਤ ਗਿਣਤੀ ਦੇ ਵਿੱਚ ਉਹ ਆਪਣੇ ਧੜਿਆਂ ਦੇ ਨਾਲ ਜੁੜ ਗਏ ਨੇ, ਜਿਵੇਂ ਕਹਿ ਲਈਏ ਵੀ ਧੜਿਆਂ ਦੇ ਸਿੱਖ ਬਣ ਕੇ ਰਹਿ ਗਏ ਨੇ। ਠੀਕ ਹੈ ਜੀ, ਗੁਰੂ ਗ੍ਰੰਥ ਸਾਹਿਬ ਦਾ ਸਿੱਖ ਬਣਨ 'ਚ ਬਣ ਕੇ ਕੋਈ ਵੀ ਰਾਜੀ ਨਹੀਂ ਗਾ। ਉਹ ਕਾਰਨ ਕੀ ਸਮਝਦੇ ਹੋ ਕਿ ਪ੍ਰਚਾਰ ਦੀ ਘਾਟ ਆ ਜਾਂ ਜਿਹੜਾ ਰੋਲ ਸਾਡੇ ਮੁਖੀਆਂ ਨੂੰ ਨਿਭਾਉਣਾ ਚਾਹੀਦਾ ਸੀ ਉਹ ਨਹੀਂ ਨਿਭਾ ਪਾ ਰਹੇ?
ਵੇਖੋ, ਪ੍ਰਚਾਰ ਜਿਹੜਾ ਸਿੱਖੀ ਦਾ ਬਹੁਤ ਹੋ ਰਿਹਾ। ਚਾਰ ਚੁਫੇਰੇ ਕਥਾਵਾਚਕ ਸਿੰਘ, ਢਾਡੀ, ਰਾਗੀ, ਪ੍ਰਚਾਰਕ, ਕਵੀਸ਼ਰ ਸਾਰੇ ਬਣਦੀ ਜ਼ਿੰਮੇਵਾਰੀ ਨਿਭਾ ਰਹੇ ਆ। ਪਰ ਜਿਹੜੀ ਗੱਲ ਤੁਸੀਂ ਪਹਿਲਾਂ ਕਹੀ ਉਹ ਬਿਲਕੁਲ ਠੀਕ ਆ ਕਿ ਕਿਤੇ ਨਾ ਕਿਤੇ ਅਸੀਂ ਪਾਰਟੀਆਂ 'ਚ ਵੰਡੇ ਗਏ ਹਾਂ। ਮੈਂ ਜੀ ਇਸ ਧੜੇ ਨਾਲ ਜੁੜਿਆ, ਮੈਂ ਦੂਜੇ ਧੜੇ ਨਾਲ ਜੁੜਿਆ। ਉਹ ਧੜਿਆਂ ਦੇ ਕਾਰਨ ਅਸੀਂ ਸਿੱਖੀ ਤੋਂ ਕੋਹਾਂ ਦੂਰ ਚਲੇ ਗਏ, ਜਦ ਕਿ ਸਾਨੂੰ ਪਾਰਟੀ ਨਹੀਂ, ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ ਚਾਹੀਦਾ। ਸੱਚੇ ਸਿੱਖ ਤਾਂ ਹੀ ਬਣ ਸਕਦੇ ਜੇ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਬੈਠਾਂਗੇ, ਸਿਰ ਨਾਲ ਸਿਰ ਜੋੜ ਕੇ ਗੁਰਮਤਿ ਦੀ ਗੱਲ ਕਰਾਂਗੇ, ਫਿਰ ਚੜ੍ਹਦੀ ਕਲਾ ਹੋਵੇਗੀ।
ਇਹਦਾ ਕਾਰਨ ਕੀ ਸਮਝਦੇ ਹੋ ਤੁਸੀਂ ਵੀ ਕਾਰਨ ਕੀ ਆ ਵੀ ਕਿੱਥੇ ਕਮੀ ਰਹਿ ਰਹੀ? ਕਿਉਂਕਿ ਪ੍ਰਚਾਰ ਪਹਿਲੋਂ ਨਾਲੋਂ ਬਹੁਤ ਜ਼ਿਆਦਾ ਹੋ ਰਿਹਾ ਵਾ, ਕਮੀ ਤਾਂ ਕਿਤੇ ਨਾ ਕਿਤੇ ਰਹਿ ਹੀ ਰਹੀ ਹੈ ਨਾ ਜੀ।
ਨਹੀਂ, ਕਮੀ ਕੋਈ ਮੈਂ ਨਹੀਂ ਸਮਝਦਾ ਕਮੀ ਪ੍ਰਚਾਰਕ। ਹੁਣ ਵੇਖੋ, ਮੈਂ 727 ਕਿਲੋਮੀਟਰ ਪੈਂਡਾ ਕਰਕੇ ਆਇਆ, ਡਿਊਟੀ ਹੈ ਮੇਰੀ, ਕਰ ਰਿਹਾ ਮੈਂ। ਹੋਰ ਵੀ ਕਿਤੇ ਕੋਈ ਰਾਗੀ ਪ੍ਰਚਾਰਕ ਗਏ ਨੇ, ਜਿੰਨੇ ਕੁ ਜੋਗੇ ਆ ਕਰ ਰਹੇ ਹਾਂ। ਕਮੀ ਇੱਥੇ ਰਹਿ ਜਾਂਦੀ ਕਿ ਜੇ ਤੇ ਕਮੇਟੀਆਂ ਆਪਣੀ ਜ਼ਿੰਮੇਵਾਰੀ ਸਮਝ ਕੇ ਪ੍ਰਚਾਰ ਨੂੰ ਅੱਗੇ ਤੋਰਨ, ਪ੍ਰਚਾਰ ਕਰਾਉਣ ਵਾਸਤੇ ਕਮਰ ਕੱਸਾ ਕਰਨ, ਫਿਰ ਪ੍ਰਚਾਰ ਹੋਵੇਗਾ। ਤੇ ਜੇ ਕਮੇਟੀਆਂ ਹੀ ਸਾਡੀਆਂ ਨਹੀਂ ਚਾਹੁੰਦੀਆਂ ਕਿ ਅਸੀਂ ਪ੍ਰਚਾਰ ਕਰੀਏ, ਅੰਮ੍ਰਿਤ ਸੰਚਾਰ ਕਰੀਏ, ਫਿਰ ਪ੍ਰਚਾਰ ਨਹੀਂ ਹੋ ਸਕਦਾ। ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ ਕਮਰ ਕੱਸਾ ਕਰਨਾ ਪਊਗਾ।
ਤਗੜੇ ਹੋ ਕੇ ਪ੍ਰਚਾਰ ਕਰਨਾ ਪੈਣਾ, ਤਗੜੇ ਹੋ ਕੇ ਪ੍ਰਚਾਰ ਸੁਣਨਾ ਪੈਣਾ। ਬਾਕੀ ਰਹਿ ਗਈ ਜਿਹੜੀ ਗੱਲ, ਉਹੀ ਹੈ ਕਿ ਅੱਜ ਅਸੀਂ ਸਿੱਖ ਧੜਿਆਂ ਵਿੱਚ ਵੰਡੇ ਗਏ ਅਤੇ ਵੰਡਿਆ ਜਾ ਰਿਹਾ ਸਾਨੂੰ। ਜਾਤਾਂ ਦੇ ਆਧਾਰ 'ਤੇ ਅਸੀਂ ਵੰਡੇ ਗਏ, ਪਾਰਟੀਆਂ ਦੇ ਆਧਾਰ ਅਸੀਂ ਵੰਡੇ ਗਏ, ਅਤੇ ਜਿਹੜੇ ਧਾਰਮਿਕ ਸਾਡੇ ਅਦਾਰੇ ਨੇ ਉਹ ਵੀ ਆਪਣੀ ਜ਼ਿੰਮੇਵਾਰੀ ਸਮਝਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਜਥੇਬੰਦੀਆਂ ਉਤਸ਼ਾਹਤ ਕਰਨ ਸਾਨੂੰ ਸਾਰਿਆਂ ਨੂੰ ਅਤੇ ਬਣਦਾ ਮਾਣ ਸਨਮਾਨ ਵੀ ਦੇਣ, ਫਿਰ ਚੜ੍ਹਦੀ ਕਲਾ ਹੋ ਸਕਦੀ ਸਿੱਖੀ ਦੀ, ਕੋਈ ਐਸੀ ਗੱਲ ਨਹੀਂ ਗੀ। ਬਹੁਤ ਜੁੜੇ।
ਕਿਤੇ ਨਾ ਕਿਤੇ ਜਿਵੇਂ ਸਾਡੀਆਂ ਇਹ ਕਮੇਟੀਆਂ ਨੇ, ਕਮੇਟੀਆਂ ਜਦੋਂ ਤੋਂ 1925 ਤੋਂ ਹੋਂਦ ਦੇ ਵਿੱਚ ਆਈਆਂ ਨੇ, ਉਹਦੇ ਵਿੱਚ ਵੇਖਿਆ ਗਿਆ ਵੀ ਸ਼ੁਰੂਆਤ ਦੇ ਵਿੱਚ ਤਾਂ ਕੰਮ ਵਧੀਆ ਕੀਤਾ, ਹੁਣ ਇਹ ਪ੍ਰਧਾਨੀਆਂ ਵਾਸਤੇ ਜਿਹੜੀ ਲੜਾਈ ਆ ਨਾ ਜਾਂ ਕੁਰਸੀ ਵਾਸਤੇ ਲੜਾਈ ਆ, ਉਹ ਜ਼ਿਆਦਾ ਹੋ ਰਹੀ ਆ, ਪ੍ਰਚਾਰ ਵੱਲ ਧਿਆਨ ਘੱਟ ਦਿੱਤਾ ਜਾ ਰਿਹਾ। ਕੀ ਗੱਲ, ਇਸ ਚੀਜ਼ ਦਾ ਵੀ ਅਸਰ ਪੈ ਰਿਹਾ ਵਾ ਸਾਡੇ ਨੌਜਵਾਨੀ ਉੱਤੇ?
ਹਾਂ, ਕਿਤੇ ਨਾ ਕਿਤੇ ਨੌਜਵਾਨ ਇਹ ਸੋਚਦੇ ਨੇ ਕਿ ਧੜੇਬੰਦੀ ਤੋਂ ਉੱਪਰ ਉੱਠ ਕੇ ਸੇਵਾ ਕੀਤੀ ਜਾਵੇ। ਪ੍ਰਧਾਨਗੀਆਂ, ਸਕੱਤਰੀਆਂ, ਦੂਜੇ ਤੀਜੇ, ਇਹ ਚੀਜ਼ਾਂ ਬਹੁਤ ਛੋਟੀਆਂ ਨੇ। ਅਸੀਂ ਗੁਰੂ ਦੇ ਸੱਚੇ ਸਿੱਖ ਬਣ ਜਾਈਏ ਅਤੇ ਫਿਰ ਸਿੱਖ ਦੂਜੇ ਨੂੰ ਬਣਾ ਸਕਦੇ ਹਾਂ, ਅਤੇ ਜੇ ਅਸੀਂ ਆਪ ਹੀ ਨਹੀਂ ਬਣੇ ਤਾਂ ਦੂਜਿਆਂ ਨੂੰ ਕਿਵੇਂ ਕਹਿ ਸਕਦੇ ਹਾਂ? ਸੋ ਇਹ ਮੈਨੂੰ ਇੱਥੇ ਆ ਕੇ ਖੁਸ਼ੀ ਹੋਈ ਕਿ ਮੈਂ ਪੁੱਛਿਆ ਸੀਗਾ ਇੱਥੇ ਬੈਠਿਆਂ ਕਿ ਭਾਈ ਪ੍ਰਧਾਨ ਜੀ ਕੌਣ ਨੇ, ਸੈਕਟਰੀ ਸਾਹਿਬ ਕੌਣ ਨੇ, ਕੌਣ ਨੇ ਖਜ਼ਾਨਚੀ ਜੀ, ਦੱਸੋ ਮੈਨੂੰ। ਉਹਨਾਂ ਕਿਹਾ ਵੀ ਨਹੀਂ ਭਾਈ, ਗੁਰੂ ਹਰਗੋਬਿੰਦ ਸਾਹਿਬ ਜੀ ਉਹ ਆਪ ਹੀ ਜ਼ਿੰਮੇਵਾਰ ਨੇ, ਉਹੋ ਹੀ ਸਭ ਕੁਛ ਨੇ, ਸਾਡਾ ਕਿਸੇ ਦਾ ਨਾਂ ਨਹੀਂ ਲੈਣਾ। ਔਰ ਔਨ ਸਟੇਜ ਮੈਂ ਕਿਸੇ ਦਾ ਵੀ ਨਾਂ ਨਹੀਂ ਲਿਆ ਅਤੇ ਉਹ ਉਹਨਾਂ ਸਾਰਾ ਨਿਸ਼ਕਾਮ ਸੇਵਾ ਕੀਤੀ। ਇਸ ਤਰ੍ਹਾਂ ਹੋਣੀ ਚਾਹੀਦੀ ਹੈ। ਜੇ ਇਸ ਤਰ੍ਹਾਂ ਸੇਵਾ ਹੋਵੇ ਤਾਂ ਫਿਰ ਨੌਜਵਾਨ ਜੁੜਨਗੇ, ਫਿਰ ਧੜੇਬਾਜ਼ੀਆਂ ਤੋਂ ਉੱਪਰ ਉੱਠ ਕੇ ਉਹ ਵੀ ਅੱਗੇ ਆਉਣਗੇ। ਜੋੜਨਾ ਚਾਹੀਦਾ ਸਭ ਨੂੰ, ਬਹੁਤ ਵਧੀਆ।
ਬਿਲਕੁਲ ਜੀ, ਇਹ ਸਹੀ ਗੱਲ ਆ। ਜਦੋਂ ਵੇਖੋ ਨੌਜਵਾਨ ਆ ਜਾਂ ਸਾਡੇ ਬੱਚੇ ਨੇ, ਉਹ ਵਹਿੰਦੇ ਨੇ ਪਹਿਲੋਂ ਵੀ ਕਿਹੜੇ ਹਿਸਾਬ ਨਾਲ ਵਰਤਾਰਾ ਇੱਥੇ ਚੱਲ ਰਿਹਾ ਵਾ। ਜਦੋਂ ਉਹ ਲੜਾਈ ਵਹਿੰਦੇ ਨੇ ਇਹਨਾਂ ਦੀ ਆਪਸ ਦੇ ਵਿੱਚ ਲੜਦਿਆਂ ਜਾਂ ਖਿੱਚਾ ਧੂਹੀ ਵਹਿੰਦੇ ਨੇ, ਫਿਰ ਉਹਨਾਂ 'ਤੇ ਜਿਹੜਾ ਪ੍ਰਚਾਰ ਜਿਹੜਾ ਹੋ ਰਿਹਾ ਵਾ ਉਹਦਾ ਅਸਰ ਵੀ ਘੱਟ ਹੁੰਦਾ ਵਾ, ਕਿਉਂਕਿ ਉਹ ਵਹਿੰਦੇ ਨੇ ਵੀ ਗੁਰਦੁਆਰਿਆਂ ਦੇ ਵਿੱਚ ਆਪ ਜਿਹੜੇ ਆਗੂ ਨੇ ਸਾਡੇ ਜਾਂ ਜਿਹਨਾਂ ਨੂੰ ਅਸੀਂ ਅੱਗੇ ਬਣਾ ਕੇ ਲਾਇਆ, ਉਹ ਕੀ ਕੁਝ ਕਰ ਰਹੇ ਨੇ। ਉਹ ਚੀਜ਼ ਦਾ ਅਸਰ ਤਾਂ ਪੈਂਦਾ ਹੀ ਆ ਨਾ ਜੀ।
ਵੇਖੋ, ਪ੍ਰਧਾਨਗੀ, ਸੈਕਟਰੀ, ਸਕੱਤਰੀ, ਦੂਜੇ ਤੀਜੇ ਬਹੁਤ ਛੋਟੀਆਂ ਚੀਜ਼ਾਂ ਨੇ। ਇਹਨਾਂ ਚੀਜ਼ਾਂ ਨੂੰ ਲੈ ਕੇ ਗੁਰੂ ਦੇ ਸਤਿਕਾਰ ਵਿੱਚ ਨਹੀਂ ਅਸੀਂ ਖਲੋ ਸਕਦੇ। ਜੇ ਇਹਨਾਂ ਚੀਜ਼ਾਂ ਨੂੰ ਜੱਫਾ ਮਾਰਨ ਦੀ ਗੱਲ ਕਰਾਂਗੇ, ਇਹਨਾਂ ਤੋਂ ਪਾਸੇ ਹੋ ਕੇ ਗੁਰੂ ਦੀ ਗੱਲ ਕਰੀਏ, ਨੌਜਵਾਨ ਜੁੜਨਗੇ, ਭੈਣਾਂ ਬੀਬੀਆਂ ਆਉਂਦੀਆਂ ਨੇ, ਬੜੀ ਸੇਵਾ ਕਰ ਰਹੀਆਂ। ਜਦੋਂ ਅਸੀਂ ਇਹ ਚੀਜ਼ਾਂ ਲੈ ਕੇ ਤੁਰਾਂਗੇ, ਫਿਰ ਕਿਤੇ ਨਾ ਕਿਤੇ ਨੌਜਵਾਨਾਂ ਦਾ ਮਨ ਦੁਖਦਾ ਕਿ ਇਹ ਤਾਂ ਆਪੋ ਆਪਣੀ ਕੁਰਸੀ ਨੂੰ ਜੱਫਾ ਮਾਰ ਰਹੇ ਨੇ, ਫਿਰ ਉਹ ਪਾਸੇ ਹਟ ਜਾਂਦੇ। ਸਿੱਖੀ ਉਦੋਂ ਹੀ ਵਧੂਗੀ ਜਦੋਂ ਅਸੀਂ ਨਿਸ਼ਕਾਮ ਹੋ ਕੇ ਤੁਰਾਂਗੇ। ਸੋ ਨਿਸ਼ਕਾਮਤਾ ਹੋਣੀ ਚਾਹੀਦੀ ਆ, ਚੌਧਰਪੁਣੇ ਨੂੰ ਛੱਡ ਕੇ ਸੇਵਾਦਾਰ ਬਣੀਏ ਤਾਂ ਗੱਲ ਬਣੂਗੀ।
ਬਿਲਕੁਲ ਜੀ, ਸੇਵਾਦਾਰ ਬਣੀਏ ਤਾਂ ਹੀ ਗੱਲ ਬਣਦੀ ਆ। ਭਾਈ ਸਾਹਿਬ ਜੀ, ਇੱਕ ਬਹੁਤ ਵੱਡਾ ਰੋਗ ਜਿਹੜਾ ਨਾ ਪੰਜਾਬ ਦੇ ਵਿੱਚ ਖਾਸ ਕਰਕੇ, ਉਹ ਯੂਪੀ 'ਚ ਵੀ ਪੈਰ ਪਸਾਰਨ ਲੱਗ ਪਿਆ ਹੁਣ, ਠੀਕ ਹੈ ਜੀ। ਇੱਥੇ ਵੀ ਕਾਫੀ ਐਗਜੈਂਪਲ ਆਉਣ ਲੱਗ ਪਏ ਨੇ, ਉਦਾਹਰਨ ਆਉਣ ਲੱਗ ਪਏ ਨੇ, ਔਰ ਉਹ ਜਦੋਂ ਸੁਣੀਦਾ ਨਾ, ਉਹ ਮਨ ਦੁਖੀ ਹੁੰਦਾ ਵਾ, ਹਰ ਸਿੱਖ ਦਾ ਮਨ ਹਿਰਦਾ ਜਿਹੜਾ ਵਾ ਉਹ ਦੁਖੀ ਹੁੰਦਾ ਵਾ ਵੀ ਇੱਕ ਜਿਹੜਾ ਈਸਾਈ ਧਰਮ ਦਾ ਪ੍ਰਚਾਰ ਜਿਹੜਾ ਸਾਡੇ ਸਿੱਖ ਜਿਹੜੇ ਆ ਨਾ, ਉਹ ਈਸਾਈ ਧਰਮ ਬਹੁਤ ਜ਼ਿਆਦਾ ਵੱਧ ਰਿਹਾ ਵਾ ਪੰਜਾਬ ਦੇ ਵਿੱਚ, ਔਰ ਸਾਡੇ ਸਿੱਖ ਵੀ ਜਿਹੜੇ ਨੇ ਚੰਗੇ ਭਲੇ ਵਧੀਆ, ਜਿਨ੍ਹਾਂ ਦੇ ਕੇਸ ਦਾੜਾ ਰੱਖਿਆ ਵਾ, ਔਰ ਉਹ ਵੀ ਈਸਾਈ ਬਣਦੇ ਜਾ ਰਹੇ ਨੇ। ਇਹਦਾ ਵਜ੍ਹਾ ਕੀ, ਕਾਰਨ ਕੀ ਨੇ ਇਹਦੇ ਜੀ?
ਆਹ ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਆ ਵੀ ਜਿਹੜਾ ਸਿੱਖ ਆ ਉਹ ਤਾਂ ਨਹੀਂ ਜਾਂਦਾ ਗੁਰੂ ਦਾ ਪੱਲਾ ਛੱਡ ਕੇ। ਗੁਰੂ ਨੂੰ ਛੱਡ ਕੇ ਸਿੱਖ ਨਹੀਂ ਜਾ ਸਕਦਾ। ਉਹ ਹੈ ਹੀ ਇਸ ਤਰ੍ਹਾਂ ਦੇ ਨੇ, ਦੋਗਲੇ ਬੰਦੇ ਕਹਿ ਲਓ ਜਾਂ ਉਹ ਕੱਚੇ ਕਹਿ ਲਓ। ਉਹਨਾਂ ਨੂੰ ਜਿੱਧਰ ਕਿਸੇ ਨੇ ਥੋੜ੍ਹਾ ਲਾਲਚ ਦਿੱਤਾ, ਉਸ ਪਾਸੇ ਨੂੰ ਹੋ ਗਏ। ਗੁਰੂ ਦਾ ਸਿੱਖ, ਅਸਲੀ ਸਿੱਖ ਨਹੀਂ ਛੱਡ ਕੇ ਜਾਊ ਗੁਰੂ ਸਾਹਿਬ ਨੂੰ। ਅਸੀਂ ਗੁਰੂ ਕੋਲੋਂ ਮੰਗਦੇ ਹਾਂ, ਗੁਰੂ ਕੋਲੇ ਭਰੋਸਾ ਸਾਨੂੰ, ਅਤੇ ਗੁਰੂ ਦੇ ਚਰਨਾਂ 'ਚ ਹੀ ਸਾਡਾ ਜਨਮ ਹੋਇਆ ਅਤੇ ਗੁਰੂ ਦੇ ਚਰਨਾਂ 'ਚ ਸਾਡੀ ਮੌਤ ਹੋਵੇ। ਇਹ ਅਸੀਂ ਜਾਈਏ ਵੀ ਸੰਸਾਰ ਤੋਂ ਅਤੇ ਗੁਰੂ ਵਾਲੇ ਹੋ ਕੇ ਹੀ ਜਾਈਏ। ਗੁਰੂ ਤੋਂ ਵਿਛੜੇ ਬੰਦੇ ਦੀ ਜ਼ਿੰਦਗੀ ਨਹੀਂ ਹੁੰਦੀ, ਅਤੇ ਜਿਹਦੀ ਇੱਥੋਂ ਪੂਰੀ ਨਹੀਂ ਪਈ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚੋਂ, ਉਹ ਜਿੱਥੇ ਮਰਜ਼ੀ ਚਲੇ ਜਾਵੇ, ਉਹਨੂੰ ਪ੍ਰਾਪਤ ਕੁਝ ਨਹੀਂ ਹੋਣਾ। ਪਰ ਉਹ ਕੱਚੇ ਪਿੱਲੇ ਬੰਦੇ ਆ ਜਿਹੜੇ ਆਪਣਾ ਧਰਮ ਛੱਡ ਕੇ ਦੂਜਿਆਂ ਦੇ ਧਰਮ ਨੂੰ ਅਪਣਾਈ ਜਾ ਰਹੇ ਨੇ। ਸਿੱਖ ਕਦੇ ਵੀ ਛੱਡ ਕੇ ਗੁਰੂ ਨੂੰ ਨਹੀਂ ਜਾਂਦਾ। ਅੱਜ ਵੀ ਸਿੱਖ ਬੜੇ ਚੜ੍ਹਦੀ ਕਲਾ ਵਾਲੇ, ਗਰੀਬੀ ਵਿੱਚ ਰਹਿੰਦਿਆਂ ਵੀ ਗੁਰੂ ਦੇ ਚਰਨਾਂ 'ਚ ਜੁੜੇ ਆ, ਉਹ ਆਪਣੇ ਗੁਰੂ ਦਾ ਪੱਲਾ ਛੱਡ ਕੇ ਪਾਸੇ ਨਹੀਂ ਹੋਏ। ਬੰਦੇ ਉਹ ਗਏ ਨੇ ਜਿਨ੍ਹਾਂ ਬੰਦਿਆਂ ਨੂੰ ਪਹਿਲਾਂ ਹੀ ਕਮਜ਼ੋਰ ਸੀਗੇ ਅਤੇ ਕਮਜ਼ੋਰ ਕੀਤਾ ਵੀ ਗਿਆ, ਜਾਂ ਉਹਨਾਂ ਦਾ ਭਰੋਸਾ ਹੀ ਨਹੀਂ ਬਣਿਆ ਗੁਰੂ ਦੇ ਚਰਨਾਂ ਉੱਤੇ, ਉਹ ਬੰਦੇ ਛੱਡ ਕੇ ਗਏ, ਸਿੱਖ ਨਹੀਂ ਜਾਂਦਾ।
ਦਰੁਸਤ ਗੱਲ ਕਹੀਏ, ਜਿਹੜੇ ਕੱਚੇ ਪਿੱਲੇ ਹਨ, ਜਿਹੜੇ ਭੌਤਿਕ ਚੀਜ਼ਾਂ ਦੇ ਨਾਲ ਵੱਧ ਜੁੜ ਗਏ ਨੇ, ਜਿਹੜੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਗਿਆਨ ਨਹੀਂ ਲਿਆ ਜਾਂ ਉਹਨਾਂ ਨੇ ਕਦੀ ਪੜ੍ਹ ਕੇ ਨਹੀਂ ਵੇਖਿਆ ਜਾਂ ਸੁਣਿਆ ਨਹੀਂ ਗਾ, ਉਹੀ ਲੋਕ ਜਿਹੜੇ ਨੇ ਉਹ ਅੱਜ ਮਤਲਬ ਜਾ ਰਹੇ ਨੇ, ਉਹ ਭੌਤਿਕ ਚੀਜ਼ਾਂ ਨੂੰ ਹੀ ਸਭ ਕੁਝ ਸਮਝਦੇ ਨੇ। ਇੱਕ ਮੈਂ ਭਾਈ ਸਾਹਿਬ, ਮੈਨੂੰ ਬੜਾ ਮਨ ਦੁਖੀ ਹੋਇਆ, ਚਲੋ ਮੈਂ ਵੀ ਗੱਲ ਕਰ ਰਿਹਾ ਥੋੜ੍ਹਾ ਸਮਾਂ। ਇੱਕ ਚੰਗਾ ਵਧੀਆ ਪੜ੍ਹਿਆ ਲਿਖਿਆ ਬੰਦਾ, ਜਿਹਨੂੰ ਕਹਿੰਦੇ ਵੀ ਇੱਕ ਕੰਮ ਕਰ ਰਿਹਾ, ਵੀ ਸਮਾਜ ਸੇਵਾ ਦਾ ਕਰ ਰਿਹਾ, ਅਦਾਰੇ 'ਚ ਕੰਮ ਕਰ ਰਿਹਾ ਉਹ ਜੀ ਸ਼੍ਰੋਮਣੀ ਕਮੇਟੀ ਤੋਂ ਕਿਸੇ ਚੀਜ਼ ਦੀ ਉਹਨੇ ਡਿਮਾਂਡ ਕੀਤੀ ਆ ਵੀ ਮੈਨੂੰ ਇਸ ਤਰੀਕੇ ਨਾਲ ਤੁਸੀਂ ਉਹ ਕਰਕੇ ਦਿਓ।
ਜੀ,
ਸ਼੍ਰੋਮਣੀ ਕਮੇਟੀ ਉਹਦਾ ਕੰਮ ਨਹੀਂ ਪੂਰਾ ਕਰ ਸਕੀ ਜਾਂ ਕੋਈ ਵਜ੍ਹਾ ਹੋ ਸਕਦੀ, ਕੋਈ ਵੀ ਕਾਰਨ ਹੋ ਸਕਦਾ ਵਾ। ਉਹ ਬੰਦਾ ਇਹ ਗੱਲ ਦੀ ਧਮਕੀ ਦੇ ਰਿਹਾ ਵੀ ਮੇਰਾ ਜੀਅ ਕਰਦਾ ਵੀ ਮੈਂ ਈਸਾਈ ਬਣ ਜਾਂ। ਇਹ ਇੱਕ ਧਮਕੀਆਂ ਦੇ ਉੱਤੇ ਵੀ ਉਤਰ ਆਏ ਨੇ, ਇਹਦਾ ਕਾਰਨ ਕੀ ਹੈ? ਮਤਲਬ ਇਹ ਕਿੱਧਰ ਦੀ ਗੱਲ ਹੋ ਗਈ? ਚਲੋ ਮੰਨ ਲਓ ਵੀ ਕਮੇਟੀ ਵਾਲੇ ਜਿੰਨਾ ਸਿੱਖੀ ਦੇ ਹੱਕ ਕਮੇਟੀ ਵਾਲਿਆਂ ਦਾ, ਓਨਾ ਤੁਹਾਡਾ ਵੀ ਤਾਂ ਹੈ ਵਾ। ਤੁਸੀਂ ਹੁਣ ਧਮਕੀਆਂ ਦਿਓਗੇ ਵੀ ਜੇ ਸਾਡਾ ਆਹ ਕੰਮ ਨਾ ਕੀਤਾ ਤਾਂ ਅਸੀਂ ਈਸਾਈ ਬਣ ਜਾਣਾ ਵਾ?
ਵੇਖੋ, ਇਹ ਬਹੁਤ ਛੋਟੀ ਸੋਚ ਆ। ਮੈਂ ਇਸ ਗੱਲ ਨੂੰ ਸਮਝਦਾ ਵੀ ਦੇਰ ਲੱਗ ਸਕਦੀ ਕਿਸੇ ਵੀ ਅਦਾਰੇ ਨੂੰ ਕੰਮ ਕਰਦਿਆਂ, ਅਤੇ ਇਹਦਾ ਮਤਲਬ ਇਹ ਨਹੀਂ ਕਿ ਸਿੱਖੀ ਛੱਡ ਕੇ ਆਪਾਂ ਭੱਜ ਜਾਈਏ। ਅੱਜ ਨਹੀਂ ਕੰਮ ਹੋਇਆ, ਕੱਲ੍ਹ ਹੋਵੇਗਾ, ਕੱਲ੍ਹ ਨਹੀਂ ਪਰਸੋਂ ਹੋ ਸਕਦਾ। ਨਹੀਂ ਵੀ ਹੋਇਆ ਤਾਂ ਇਹਦਾ ਮਤਲਬ ਇਹ ਥੋੜ੍ਹਾ ਕਿ ਭਾਈ ਤਾਰੂ ਸਿੰਘ ਹੋਰਾਂ 'ਤੇ ਇੰਨਾ ਤਸ਼ੱਦਦ ਹੋਇਆ, ਉਹ ਇਸ ਚੀਜ਼ ਦਾ ਗਿਲਾ ਕਿਸੇ ਨਾਲ ਨਹੀਂ ਕਰਦੇ। 22 ਦਿਨ ਬਿਨਾਂ ਖੋਪਰੀ ਦੇ ਜਿਉਂਦੇ ਰਹੇ, ਗੁਰੂ 'ਤੇ ਭਰੋਸਾ ਰਿਹਾ, ਸਿੱਖੀ ਨੂੰ ਛੱਡ ਕੇ ਪਾਸੇ ਨਹੀਂ ਹੋਏ। ਜੇ ਅੱਜ ਨਿੱਕੇ ਜਿਹੇ ਕੰਮ ਕੋ ਨਹੀਂ ਹੋਇਆ ਤਾਂ ਇਹਦਾ ਮਤਲਬ ਅਸੀਂ ਕਹੀਏ ਸਿੱਖ ਧਰਮ ਹੀ ਚੰਗਾ ਨਹੀਂ, ਛੱਡ ਕੇ ਪਾਸੇ ਹੋ ਜਾਂਗੇ, ਈਸਾਈ ਬਣ ਜਾਵਾਂਗੇ, ਹਿੰਦੂ ਬਣ ਜਾਂਗੇ, ਮੁਸਲਮਾਨ, ਉਹ ਗੱਲ ਨਹੀਂ ਗੀ। ਧਰਮ ਸਾਰੇ ਸਤਿਕਾਰਯੋਗ ਨੇ, ਕੋਈ ਮਾੜਾ ਨਹੀਂ। ਆਪੋ ਆਪਣੇ ਧਰਮ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ। ਅਤੇ ਜੇ ਕੋਈ ਸਾਡਾ ਕਾਰਜ ਨਹੀਂ ਸਾਡੇ ਧਰਮ ਵਿੱਚ ਹੋਇਆ ਤਾਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਸਿੱਖੀ ਤੋਂ ਪਾਸੇ ਹੋ ਜਾਈਏ ਜਾਂ ਉਸ ਅਦਾਰੇ ਨੂੰ ਛੱਡ ਕੇ ਜਾਂ ਸਿੱਖੀ ਛੱਡ ਕੇ ਹੀ ਪਾਸੇ ਹੋ ਜਾਈਏ। ਇਹ ਬੁਜ਼ਦਿਲਾਂ ਵਾਲੀ ਗੱਲ ਹੈ।
ਜਾਂ ਅਸੀਂ ਧਮਕੀਆਂ ਦੇਣ ਲੱਗ ਪਈਏ।
ਨਹੀਂ ਨਹੀਂ, ਧਮਕੀਆਂ ਇਹ ਬਣਦੀ ਨਹੀਂ ਗੱਲ, ਕਿਉਂਕਿ ਅਸੀਂ ਕਹੀਏ ਕਿ ਮੇਰਾ ਕਾਰਜ ਨਹੀਂ ਹੋਇਆ, ਮੈਂ ਸਿੱਖੀ ਛੱਡ ਦੇਣੀ ਜੀ, ਮੈਂ ਕੇਸ ਕਟਾ ਦੇਣੇ, ਇਹ ਗੱਲ ਨਹੀਂ ਬਣਦੀ। ਪੂਰਾ ਸਿੱਖ ਨਹੀਂ ਕਹਿ ਸਕਦਾ, ਇਹ ਅਧੂਰੇ ਬੰਦਿਆਂ ਦੀ ਗੱਲ ਹੈ।
ਪਹਿਲੋਂ ਜਿਵੇਂ ਜੰਗਾਂ ਯੁੱਧਾਂ ਦਾ ਸਮਾਂ ਹੁੰਦਾ ਸੀ, ਉਦੋਂ ਇਹ ਵੀ ਸਿੰਘ ਅਰਦਾਸ ਕਰਦੇ ਹੁੰਦੇ ਹਨ, ਜਿਹੜੇ ਕੱਚੇ ਪਿੱਲੇ ਨੇ ਉਹ ਝੜ ਗਏ ਨੇ, ਠੀਕ ਹੈ ਜੀ। ਉਹ ਫਿਰ ਉਹਨਾਂ ਦਾ ਕਰਨਾ ਵੀ ਕੀ ਆ ਪੰਥ ਦੇ ਵਿੱਚ, ਜਿਨ੍ਹਾਂ ਨੂੰ ਆਪਣੇ ਗੁਰੂ ਦੇ ਉੱਤੇ ਹੀ ਨਿਸ਼ਚਾ ਨਹੀਂ ਗਾ, ਜਿਹਨੂੰ ਗੁਰੂ ਦੇ ਉੱਤੇ ਭਰੋਸਾ ਨਹੀਂ ਗਾ, ਜਿਹੜੇ ਭੌਤਿਕ ਚੀਜ਼ਾਂ ਦੇ ਪਿੱਛੇ ਹੀ ਮੰਨ ਲਓ ਵੀ ਸਿੱਖੀ ਨੂੰ ਅਪਣਾ ਰਹੇ ਨੇ ਜਾਂ ਛੱਡ ਰਹੇ ਨੇ।
ਸਿੱਖ ਗੁਰੂ ਸਾਹਿਬ ਜੀ ਨੇ ਮੁਕੰਮਲ ਸਾਜਿਆ, ਸਿੱਖ ਸੰਪੂਰਨ ਸਾਜਿਆ ਔਰ ਸਿੱਖ ਦੇ ਅੰਦਰ ਵਿਸ਼ੇਸ਼ ਗੁਣ ਗੁਰੂ ਸਾਹਿਬ ਜੀ ਨੇ ਭਰੇ, ਸਿਦਕ, ਭਰੋਸਾ, ਸਿੱਖੀ, ਇਹ ਸਭ ਕੁਝ ਸਿੱਖ ਦੇ ਪਰਪੱਕ ਗੁਣ ਨੇ। ਤੇ ਜਦੋਂ ਗੁਰੂ ਸਾਹਿਬ ਜੀ ਨੇ ਖਾਲਸਾ ਸਾਜਿਆ ਨਾ, ਉਹ ਮਜ਼ਬੂਤ ਸੋਨੇ ਵਰਗਾ ਸਾਜਿਆ, ਖਾਲਸਾ ਸਾਜਿਆ, ਚੜ੍ਹਦੀ ਕਲਾ ਵਾਲਾ ਯੋਧਾ ਜਰਨੈਲ ਸਾਜਿਆ, ਕੱਚਾ ਨਹੀਂ ਸਾਜਿਆ। ਜਿਹੜੇ ਭੱਜੇ ਫਿਰਦੇ ਨੇ ਆਪਣੇ ਧਰਮ ਨੂੰ ਛੱਡ ਕੇ, ਉਹ ਗੁਰੂ ਦੇ ਸਿੱਖ ਨਹੀਂ ਗੇ। ਅਸਲ ਵਿੱਚ ਉਹ ਜਿਹੜੀ ਗੱਲ ਪਹਿਲਾਂ ਤੁਸੀਂ ਕਹੀ ਉਹ ਬਿਲਕੁਲ ਠੀਕ ਹੈ ਵੀ ਕੱਚੇ ਪਿੱਲਿਆਂ ਦਾ ਕੰਮ ਆ, ਜੇ ਇੱਧਰੋਂ ਨਹੀਂ ਪੂਰੀ ਪਈ ਦੂਜੇ ਪਾਸੇ ਚੱਲ ਜਾਂਗੇ, ਉੱਧਰੋਂ ਨਹੀਂ ਤੇ ਫਿਰ ਕਿੱਥੇ ਜਾਵਾਂਗੇ ਆਪਾਂ। ਸਵਾਰਥ ਨਹੀਂ ਬਣਾਉਣਾ ਚਾਹੀਦਾ ਧਰਮ ਨੂੰ, ਧਰਮ 'ਤੇ ਸ਼ਰਧਾ ਤੇ ਭਾਵਨਾ ਹੋਣੀ ਚਾਹੀਦੀ ਹੈ। ਜਦੋਂ ਅਸੀਂ ਸਵਾਰਥ ਬਣਾਵਾਂਗੇ ਉਦੋਂ ਅਸੀਂ ਸੰਪੂਰਨ ਗੁਰੂ ਦੇ ਸਿੱਖ ਨਹੀਂ ਬਣ ਸਕਦੇ, ਫਿਰ ਤੇ ਮਤਲਬ ਖੋ ਰਿਹਾ।
ਬਹੁਤ ਭਾਈ ਸਾਹਿਬ ਜੀ ਤੁਹਾਂ ਸੋਹਣੀਆਂ ਗੱਲਾਂ ਦੱਸੀਆਂ ਨੇ ਵੀ ਕਿਤੇ ਨਾ ਕਿਤੇ ਸਾਡਾ ਅੰਦਰਲਾ ਜਿਹੜਾ ਵਾ ਪੋਲਾ ਵਾ ਕਮਜ਼ੋਰ ਆ, ਇਸੇ ਕਰਕੇ ਵੀ ਅਸੀਂ ਜਿਹੜੇ ਆ ਵੀ ਪੂਰਾ ਨਿਸ਼ਚਾ ਨਹੀਂ ਕਰ ਪਾ ਰਹੇ। ਸਿੱਖੀ ਨੂੰ ਅਸੀਂ ਭੌਤਿਕ ਚੀਜ਼ਾਂ ਦੇ ਨਾਲ ਜੋੜਨਾ ਸ਼ੁਰੂ ਕਰਤਾ ਵਾ। ਖੋਪੜ ਵੀ ਲਵਾ ਲਏ ਸਿੰਘਾਂ ਨੇ, ਸਿੰਘਾਂ ਨੇ ਬੰਦ ਬੰਦ ਕਟਵਾ ਲਿਆ, ਚਰਖੜੀਆਂ ਚੜ੍ਹ ਗਏ, ਪਰ ਉਹਨਾਂ ਆਪਣਾ ਸਿਦਕ ਨਹੀਂ ਜਾਣ ਦਿੱਤਾ।
ਬਿਲਕੁਲ ਬਿਲਕੁਲ।
ਇੱਥੇ ਇੱਕ ਮਾੜਾ ਜਿਹਾ ਲਾਸਟ ਸਵਾਲ ਹੈ ਜੀ, ਮੈਂ ਤੁਹਾਡਾ ਸਮਾਂ ਜ਼ਿਆਦਾ ਨਹੀਂ ਲੈਂਦਾ। ਇੱਕ ਲਾਸਟ ਸਵਾਲ ਇਹ ਕਰਨਾ ਚਾਹੁੰਦਾ ਵਾਂ ਵੀ ਸਾਡੇ ਜਿਹੜੇ ਪ੍ਰਚਾਰਕ ਆ ਨਾ, ਹੁਣ ਵੇਖਿਆ ਵਾ ਮੈਂ ਆਪਣਾ ਪਿਛਲੇ ਕੁਝ ਸਮੇਂ ਤੋਂ ਵੇਖਿਆ ਵੀ ਸਾਡੇ ਜਿਹੜੇ ਪ੍ਰਚਾਰਕ ਜਿਹੜੇ ਆ ਨਾ, ਬਹੁਤ ਪੜ੍ਹੇ ਲਿਖੇ ਪ੍ਰਚਾਰਕ ਆ ਗਏ ਨੇ, ਠੀਕ ਹੈ ਜੀ। ਉਹ ਗੁਰੂ ਨੂੰ ਜਿਹੜਾ ਵਾ ਉਹਦੀ ਤੁਲਨਾ ਵਾ ਉਹ ਇੱਕ ਆਮ ਜਿਹੀ ਵਸਤੂ ਨਾਲ ਕਰਨ ਲੱਗ ਪੈਂਦੇ ਨੇ। ਕਈ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਵੀ ਗਿਆਨ ਹੀ ਜਿੱਦਾਂ ਵੀ ਗੁਰੂ ਆ ਇੱਕ ਹਿਸਾਬ ਨਾਲ, ਠੀਕ ਹੈ ਜੀ। ਗਿਆਨ ਦੁਨੀਆ 'ਚ ਕਈ ਤਰ੍ਹਾਂ ਦਾ ਵਾ, ਇਹਦਾ ਮਤਲਬ ਇਹ ਥੋੜ੍ਹੀ ਸਾਰਾ ਸਾਡਾ ਗਿਆਨ ਆ। ਮਤਲਬ ਇਸ ਤਰੀਕੇ ਨਾਲ ਜਦੋਂ ਉਹ ਗੱਲਾਂ ਕਰਦੇ ਨੇ, ਜਦੋਂ ਉਹ ਮਤਲਬ ਕਿ ਨਾਸਤਿਕਤਾ ਨਾਲ ਭਰਪੂਰ ਗੱਲਾਂ ਕਰਦੇ ਨੇ, ਇਹੋ ਜਿਹੀਆਂ ਗੱਲਾਂ ਕਰਦੇ, ਇਹ ਵੀ ਤਾਂ ਇਹ ਕਿਤੇ ਨਾ ਕਿਤੇ ਕਾਰਨ ਹੈ ਵੀ ਲੋਕਾਂ ਦਾ ਜਿਹੜਾ ਨਿਸ਼ਚਾ ਵਾ ਜਾਂ ਸੰਗਤ ਦਾ ਨਿਸ਼ਚਾ ਵਾ ਜਿਹੜਾ ਪੂਰਾ ਨਹੀਂ ਬੱਝ ਪਾ ਰਿਹਾ, ਕਿਉਂਕਿ ਪ੍ਰਚਾਰਕ ਹੀ ਜਿਹੜੇ ਸਾਨੂੰ ਜਿਹੜਾ ਵਾ ਵੀ ਸ਼ਰਧਾ ਸਾਡੀ ਤੋੜ ਰਹੇ ਨੇ।
ਸਾਡੀ ਕੌਮ ਦੀ ਬਦਕਿਸਮਤੀ ਹੈ ਕਿ ਇਹੋ ਜਿਹੇ ਪ੍ਰਚਾਰਕ ਸਾਡੇ ਕੋਲ ਆਏ ਜਿਨ੍ਹਾਂ ਨੇ ਸਾਨੂੰ ਗੁਰੂ ਨਾਲੋਂ ਤੋੜਨ ਦਾ ਯਤਨ ਕੀਤਾ, ਸਰੋਵਰਾਂ 'ਤੇ ਕਿੰਤੂ ਕੀਤਾ, ਸਾਡੇ ਪਵਿੱਤਰ ਗੁਰਧਾਮਾਂ 'ਤੇ ਕਿੰਤੂ ਕੀਤਾ, ਸਿੱਖੀ ਪਰੰਪਰਾਵਾਂ ਉੱਤੇ ਕਿੰਤੂ ਕੀਤਾ, ਸਿੱਖ ਯੋਧਿਆਂ ਉੱਤੇ ਉਹਨਾਂ ਨੇ ਟਿੱਪਣੀਆਂ ਕੀਤੀਆਂ। ਦਰਅਸਲ ਸਿੱਖ ਗੁਰੂ ਨਾਲ ਜੁੜਿਆ ਹੋਇਆ ਅਤੇ ਗੁਰੂ ਕਰਕੇ ਉਹਦਾ ਜੀਵਨ ਹੈ। ਜਿਹੜਾ ਇਸ ਤਰ੍ਹਾਂ ਦਾ ਪ੍ਰਚਾਰਕ ਦੁਬਿਧਾ ਪਾਉਂਦਾ, ਮੈਂ ਤਾਂ ਚਾਹੁੰਦਾ ਕਿ ਉਹਨਾਂ ਨੂੰ ਪਹਿਲਾਂ ਹੀ ਸੁਚੇਤ ਕਰ ਦੇਣਾ ਚਾਹੀਦਾ ਕਿ ਭਾਈ ਗੁਰੂ ਦੇ ਘਰ ਵਿੱਚ ਬਹਿ ਕੇ ਗੁਰੂ ਦੀ ਗੱਲ ਕੀਤੀ ਜਾਵੇ, ਦੁਬਿਧਾ ਨਾ ਪਾਈ ਜਾਵੇ। ਜੇ ਅਸੀਂ ਸੰਗਤ ਨੂੰ ਤੋੜਾਂਗੇ ਤੇ ਕਿਤੇ ਨਾ ਕਿਤੇ ਸਿੱਖੀ ਦਾ ਨੁਕਸਾਨ ਉਹ ਬੰਦੇ ਕਰ ਰਹੇ ਨੇ, ਪਰ ਉਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਆ। ਪ੍ਰਚਾਰਕ ਉਹੀ ਸੱਦਿਆ ਜਾਵੇ, ਪ੍ਰਚਾਰਕ ਉਹੀ ਬੁਲਾਇਆ ਜਾਵੇ ਸਟੇਜ ਉੱਤੇ ਜਿਹੜਾ ਗੁਰੂ ਦੀ ਗੱਲ ਕਰੇ। ਜਿਹੜਾ ਗੁਰੂ ਦੀ ਗੱਲ ਨਹੀਂ ਕਰਦਾ, ਉਹ ਪ੍ਰਚਾਰਕ ਨਹੀਂ ਹੋ ਸਕਦਾ। ਬਹੁਤ ਸਾਰੇ ਪ੍ਰਚਾਰਕ ਐਸੇ ਹੈਗੇ ਆ ਜਿਨ੍ਹਾਂ ਨੇ ਸਾਨੂੰ ਦੁਬਿਧਾ 'ਚ ਪਾ ਕੇ ਸਿੱਖ ਨੂੰ ਤੋੜਿਆ ਤੇ ਝੰਜੋੜਿਆ ਵੀ ਉਹਦੀ ਆਤਮਾ ਨੂੰ। ਹੁਣ ਵੇਖੋ, ਗੱਲ ਗੁਰੂ ਦੀ ਹੋ ਰਹੀ ਹੈ, ਕਿਤੇ ਨਾ ਕਿਤੇ ਤੇ ਗੱਲ ਦਿਲ 'ਚ ਪੈਂਦੀ ਹੈ ਨਾ। ਤੇ ਜਦੋਂ ਅਸੀਂ ਸ਼ੰਕੇ ਪੈਦਾ ਕਰਾਂਗੇ, ਨਹੀਂ ਆਹ ਵੀ ਨਹੀਂ ਹੋ ਸਕਦਾ, ਆਹ ਵੀ ਨਹੀਂ ਹੋ ਸਕਦਾ, ਇੰਜ ਨਹੀਂ ਗਾ, ਗੁਰੂ ਸਾਹਿਬ ਦੀ ਇੱਕ ਗਿਆਨ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ, ਉਹ ਨਹੀਂ ਗੱਲ। ਵੇਖੋ, ਗੁਰੂ ਜਗ ਦੀ ਜੋਤ, ਜਾਗਤ ਜੋਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਅਸੀਂ 10 ਗੁਰੂ ਸਾਹਿਬਾਨਾਂ ਜੀ ਦੇ ਆਤਮਿਕ ਸਰੂਪ ਕਹਿੰਦੇ ਹਾਂ। ਔਰ ਸੰਪੂਰਨ ਜੇ ਕੋਈ ਸੰਸਾਰ ਵਿੱਚ ਗੁਰੂ ਹੈ, ਸਭ ਤੋਂ ਵੱਡਾ ਧਰਮ ਕਹਿ ਲਓ, ਸਤਿਕਾਰਯੋਗ ਧਰਮ ਕਹਿ ਲਓ, ਦੂਜਿਆਂ ਧਰਮਾਂ ਦਾ ਸਤਿਕਾਰ ਕਰਨ ਵਾਲਾ, ਤੇ ਉਹ ਸਿੱਖ ਧਰਮ ਬਾਬੇ ਨਾਨਕ ਦਾ ਧਰਮ ਆ। ਔਰ ਗੁਰੂ ਗ੍ਰੰਥ ਸਾਹਿਬ ਨੇ ਸਭ ਨੂੰ ਸਾਂਝਾ ਗਿਆਨ ਦਿੱਤਾ। ਗੁਰੂ ਨਾਲ ਜੋੜਨਾ ਚਾਹੀਦਾ, ਤੋੜਨਾ ਨਹੀਂ ਚਾਹੀਦਾ। ਜੋੜਨ ਜਿੱਡਾ ਪੁੰਨ ਨਹੀਂ ਤੇ ਤੋੜਨ ਜਿੱਡਾ ਪਾਪ ਨਹੀਂ। ਉਹਨਾਂ ਬੰਦਿਆਂ ਤੋਂ ਸੁਚੇਤ ਰਹੀਏ, ਸਿੱਖੀ ਦੀ ਗੱਲ ਕਰੀਏ।
ਧੰਨਵਾਦ ਜੀ। ਸਾਡੇ ਕੋਲ ਖੰਡਾਂ ਬ੍ਰਹਮੰਡਾਂ ਨੂੰ ਕਲਾਵੇ ਵਿੱਚ ਲੈਣ ਵਾਲੇ ਗੁਰੂ ਗ੍ਰੰਥ ਸਾਹਿਬ ਜੀ ਨੇ, ਜਿਹੜੇ ਕਿ ਖੰਡਾਂ ਬ੍ਰਹਮੰਡਾਂ ਨੂੰ, ਕੁੱਲ ਲੋਕਾਈ ਨੂੰ ਜਿਹੜਾ ਰੋਸ਼ਨੀ ਦੇ ਸਕਦੇ ਨੇ, ਚਾਨਣ ਮੁਨਾਰਾ ਨੇ ਉਹਨਾਂ ਵਾਸਤੇ। ਸਾਡੇ ਕੋਲ ਜ਼ਿਆਦਾ ਵੱਧ ਪੜ੍ਹੇ ਲਿਖੇ ਜਿਹੜੇ ਪ੍ਰਚਾਰਕ ਨੇ, ਉਹ ਸਾਡੇ ਧਾਰਮਿਕ ਗ੍ਰੰਥਾਂ ਦੇ ਉੱਤੇ ਕਿੰਤੂ ਕਰਨ ਲੱਗ ਪੈਂਦੇ ਨੇ, ਸਾਡੇ ਇਤਿਹਾਸ ਉੱਤੇ ਕਿੰਤੂ ਕਰਨ ਲੱਗ ਪੈਂਦੇ ਨੇ, ਸਾਡੀਆਂ ਜਥੇਬੰਦੀਆਂ ਦੇ ਉੱਤੇ ਕਿੰਤੂ ਕਰਨ ਲੱਗ ਪੈਂਦੇ ਨੇ, ਸੰਪਰਦਾਵਾਂ ਦੇ ਉੱਤੇ ਕਿੰਤੂ ਪਰੰਤੂ ਕਰਨ ਲੱਗ ਪੈਂਦੇ, ਪਰੰਪਰਾਵਾਂ ਦੇ ਉੱਤੇ ਕਿੰਤੂ ਕਰਨ ਲੱਗ ਪੈਂਦੇ ਨੇ। ਇਹਨਾਂ ਤੋਂ ਸੁਚੇਤ ਹੋਣ ਦੀ ਲੋੜ ਆ। ਕਿਉਂ ਕੋਈ ਕਦੀ ਕਹਿਣਗੇ ਜੀ ਇਹ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣਾ ਇਹ ਮਨਮਤ ਆ। ਮੈਂ ਉਹਨਾਂ ਕੋਲ ਇੱਕ ਸਵਾਲ ਪੁੱਛਣਾ ਚਾਹੁੰਦਾ ਵਾਂ ਵੀ ਹਰ ਦੇਸ਼, ਹਰ ਕੌਮ ਆਪਣੇ ਕੌਮੀ ਝੰਡੇ ਨੂੰ ਸਲੂਟ ਕਰਦੀ ਆ, ਉਹ ਕੀ ਗੱਲ ਉਹ ਮਨਮਤ ਕਰ ਰਹੀ ਆ? ਕਿਉਂ ਕਰ ਰਹੀ ਆ? ਸਾਡੇ ਨਿਸ਼ਾਨ ਸਾਹਿਬ ਨੂੰ ਝੁਲਾਉਣ ਵਾਸਤੇ ਤੇ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਮੈਂ ਕਹਾਂਗਾ ਵੀ ਇੱਥੇ ਕੁਰਬਾਨੀਆਂ ਹੋਈਆਂ ਨਾ। ਸਾਡਾ ਮਨ ਜਿਹੜਾ ਸਾਡਾ ਸਿਰ ਆ, ਉਹ ਫਖਰ ਨਾਲ ਉੱਚਾ ਹੋ ਜਾਂਦਾ ਵਾ ਅਸੀਂ ਜਦੋਂ ਨਿਸ਼ਾਨ ਸਾਹਿਬ ਵੱਲ ਵੇਖਦੇ ਹਾਂ। ਅਸੀਂ ਉਹਨਾਂ ਲੱਖਾਂ ਸ਼ਹੀਦਾਂ ਸਿੰਘਾਂ ਨੂੰ ਨਤਮਸਤਕ ਹੁੰਦੇ ਹਾਂ ਜਦੋਂ ਅਸੀਂ ਨਿਸ਼ਾਨ ਸਾਹਿਬ ਨੂੰ ਸਲੂਟ ਕਰਦੇ ਹਾਂ। ਇਸ ਕਰਕੇ ਬਹੁਤੇ ਪੜ੍ਹਿਆਂ ਲਿਖਿਆਂ ਦੇ ਝਾਂਸੇ 'ਚ ਨਾ ਆਓ। ਇਹ ਮੈਂ ਤਾਂ ਕਹਾਂਗਾ ਵੀ ਇਹ ਸਿੱਧੇ ਸਿੱਧੇ ਕਹਾਂਗਾ ਵੀ ਕੁਛ ਮਤਲਬ ਕਿ ਪੰਥ ਨੂੰ ਢਾਹ ਲਾਉਣ ਵਾਲੀਆਂ ਏਜੰਸੀਆਂ ਦੇ ਬੰਦੇ ਨੇ ਔਰ ਇਹ ਢਾਹ ਲਾ ਰਹੇ ਨੇ। ਕਹਿੰਦੇ ਦੂਜਿਆਂ ਨੂੰ ਨੇ ਵੀ ਇਹ RSS ਦੇ ਨੇ, ਬਾਹਮਣ ਨੇ, ਫਲਾਣਾ ਢਿਮਕਾਣਾ, ਇਹ ਹੈ ਉਹ ਹੈ, ਪਰ ਅਸਲ 'ਚ ਜਿਹੜੇ RSS ਦੇ ਹੱਥ ਠੋਕੇ ਜਾਂ ਏਜੰਸੀਆਂ ਦੇ ਹੱਥ ਠੋਕੇ, ਉਹ ਲੋਕ ਨੇ ਜਿਹੜੇ ਤੁਹਾਡੇ ਕਿੰਤੂ ਪਰੰਤੂ ਕਰਦੇ ਨੇ, ਤੁਹਾਡੇ ਮਨ ਦੇ ਵਿੱਚ ਦੁਵਿਧਾ ਪਾਉਂਦੇ ਨੇ। ਧੰਨਵਾਦ।
ਵੇਖੋ, ਅਰਦਾਸ ਵਿੱਚ ਸਿੱਖ ਕਹਿੰਦਾ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟੱਲ। ਇਹ ਤਾਂ ਹੀ ਗੱਲ ਕਹਿਣੀ ਪਈ ਨਾ ਕਿ ਇਹ ਝੰਡੇ ਕਿਹਨੂੰ ਕਿਹਾ ਗਿਆ? ਨਿਸ਼ਾਨ ਸਾਹਿਬ।
ਤੇ ਗੁਰੂ ਤੇ ਗੁਰੂ ਗ੍ਰੰਥ ਸਾਹਿਬ ਹੀ ਹੈ, ਪਰ ਉਹਨਾਂ ਦੇ ਨਾਲ ਜੁੜਿਆ ਹੋਇਆ ਇਹ ਸਿੱਖੀ ਦਾ ਨਿਸ਼ਾਨ ਜਿੱਥੇ ਵੀ ਨਜ਼ਰੀ ਪੈਂਦਾ, ਸਤਿਕਾਰ ਨਾਲ ਅਸੀਂ ਆਪਣੇ ਨਿਸ਼ਾਨ ਨੂੰ ਸੀਸ ਝੁਕਾਉਂਦੇ ਹਾਂ, ਸਤਿਕਾਰ ਕਰਦੇ ਹਾਂ। ਜੇ ਅਸੀਂ ਨਹੀਂ ਕਰਾਂਗੇ, ਦੂਜੇ ਤੋਂ ਕੀ ਆਸ ਰੱਖਾਂਗੇ? ਸੋ ਇਹ ਕਿੰਤੂ ਪਰੰਤੂ ਵਾਲੇ ਬਹੁਤ ਤੁਰੇ ਫਿਰਦੇ ਨੇ ਇਹੋ ਜਿਹੇ, ਉਹਨਾਂ ਤੋਂ ਸੁਚੇਤ ਹੋਣਾ ਪਵੇਗਾ। ਸਿੱਖੀ ਦੀ ਗੱਲ ਕਰੀਏ, ਆਪਣੇ ਗੁਰੂ ਨਾਲ ਜੋੜੀਏ ਔਰ ਆਪਣੇ ਧਰਮ ਵਿੱਚ ਪਰਪੱਕ ਰਹੀਏ। ਵੇਖੋ, ਜੇ ਕੋਈ ਦੂਜੇ ਧਰਮ ਵਾਲਾ ਉਹ ਆਪਣੇ ਧਰਮ 'ਚ ਪੱਕਾ ਰਵੇ, ਉਹਨੂੰ ਮੁਬਾਰਕ ਹੈ, ਕਿਸੇ ਦੇ ਉੱਤੇ ਕਿੰਤੂ ਨਹੀਂ, ਉਹ ਆਪਣੇ ਥਾਂ ਠੀਕ ਹੈ ਜੋ ਕੁਝ ਕਰ ਰਿਹਾ। ਪਰ ਸਿੱਖ ਜਿਹੜਾ ਉਹ ਸਿੱਖੀ ਤੇ ਚੱਲੇ ਔਰ ਗੁਰੂ ਗ੍ਰੰਥ ਸਾਹਿਬ ਦਾ ਸੱਚਾ ਸਿੱਖ ਬਣ ਕੇ ਜ਼ਿੰਦਗੀ ਬਤੀਤ ਕਰੇ। ਇੰਨੇ ਕੁ ਬਚਨ ਪ੍ਰਵਾਨ ਕਰ ਲਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਜੀ। ਮੇਰੇ ਨਾਲ ਪਾਰਸ ਜੀ ਸਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਸਮਾਂ ਦਿੱਤਾ। ਬਸ ਮੈਂ ਲਾਸਟ ਜਿਹੜੀ ਗੱਲ ਆ ਉਹ ਇੱਕ ਕਰਕੇ ਮੈਂ ਵੀ ਫਤਿਹ ਦੀ ਸਾਂਝ ਪਾਵਾਂਗਾ ਤੁਹਾਡੇ ਨਾਲ। ਦੂਜਿਆਂ ਧਰਮਾਂ ਨੇ ਆਪਣੇ ਇਤਿਹਾਸ ਨੂੰ ਇਤਿਹਾਸ ਬਣਾ ਕੇ ਪੇਸ਼ ਕਰਤਾ, ਉਹ ਇਤਿਹਾਸ ਬਣਾਈ ਜਾ ਰਹੇ ਨੇ। ਅਸੀਂ ਆਪਣੇ ਇਤਿਹਾਸ ਨੂੰ ਮਿਥਿਹਾਸ ਬਣਾਉਣ 'ਤੇ ਤੁਲੇ ਹੋਏ ਹਾਂ। ਇਹ ਸਾਡੀ ਕਮੀ ਆ, ਇਹ ਬਹੁਤ ਵੱਡੀ ਕਮੀ ਆ। ਅਸੀਂ ਜੇ ਇਹਨਾਂ ਪ੍ਰਚਾਰਕਾਂ ਤੋਂ, ਇਹਨਾਂ ਇਹੋ ਜਿਹੇ ਆਗੂਆਂ ਤੋਂ ਸੁਚੇਤ ਨਹੀਂ ਹੋਏ ਤੇ ਸਾਡੇ ਆਉਣ ਵਾਲੇ ਸਮੇਂ ਵਿੱਚ ਬਹੁਤ ਮੁਸ਼ਕਲ ਹੋਵੇਗੀ ਔਰ ਆਉਣ ਵਾਲੀ ਜਨਰੇਸ਼ਨ ਜਿਹੜੀ ਆ ਉਹ ਸਾਨੂੰ ਕਦੇ ਮਾਫ ਨਹੀਂ ਕਰੇਗੀ। ਧੰਨਵਾਦ।